ਹਾਂਜੀ ਸਰ, ਕੀ ਕਹਿਣਾ ਚਾਹੋਗੇ ਜੀ?
ਸ੍ਰੀ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ, ਜਿਹੜੀ ਹਿੰਦ ਦੀ ਚਾਦਰ, ਉਹਨਾਂ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਜਿਹੜਾ ਚੌਵੀ ਪੱਚੀ ਨਵੰਬਰ ਨੂੰ ਆਉਣ ਵਾਲਾ ਹੈ, ਉਸ ਦੇ ਸਬੰਧ ਵਿੱਚ ਇੱਕ ਮਹੀਨੇ ਦੇ ਪ੍ਰੋਗਰਾਮ Punjab ਸਰਕਾਰ ਵੱਲੋਂ ਉਲੀਕੇ ਗਏ ਸਨ ਸੰਗਤਾਂ ਦੇ ਸਹਿਯੋਗ ਨਾਲ, ਜਿਹੜਾ ਪੱਚੀ ਅਕਤੂਬਰ ਨੂੰ ਚਾਂਦਨੀ ਚੌਕ ਗੁਰਦੁਆਰਾ ਸਾਹਿਬ ਸੀਸਗੰਜ ਉੱਥੇ ਅਰਦਾਸ ਕਰਕੇ ਰਾਤ ਨੂੰ ਰਕਾਬਗੰਜ ਵਿੱਚ ਜਿਹੜੇ ਕੀਰਤਨ ਦਰਬਾਰ ਸਜਿਆ ਸੀ, ਉਸ ਦਿਨ ਤੋਂ ਸ਼ੁਰੂਆਤ ਕੀਤੀ ਸੀ। ਇਹਨਾਂ ਦਿਨਾਂ ਵਿੱਚ ਵੱਖੋ ਵੱਖ ਥਾਵਾਂ ਤੋਂ ਨਗਰ ਕੀਰਤਨ, ਉਹਦੇ ਲਈ ਜਿੱਥੇ ਜਿੱਥੇ ਗੁਰੂ ਸਾਹਿਬ ਜਿੱਧਰੋਂ ਆਏ, ਜਿੱਧਰ ਗਏ, ਉਹਨਾਂ ਰਾਹਾਂ 'ਚ ਜਿੱਥੇ ਵੀ ਕੋਈ ਲੋੜ ਸਰਕਾਰ ਵੱਲੋਂ ਉਹਨਾਂ ਨਗਰਾਂ ਦੀ, ਉਹਨਾਂ ਸੜਕਾਂ ਦੀ, ਉਹ ਵਧੀਆ ਖੂਬਸੂਰਤ ਬਣਾਉਣਾ। ਔਰ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਹੈ ਜਿਹੜੀ ਬਹੁਤ ਵਿਲੱਖਣ ਹੈ, ਜਿਹੜੀ ਜਿਹੜਾ ਕਿ ਉਹਨਾਂ ਨੂੰ ਕਿਸੇ ਨੇ ਕੁਛ ਨਹੀਂ ਕਿਹਾ ਸੀ, ਉਹਨਾਂ ਨੇ ਕਿਸੇ ਹੋਰ ਧਰਮ ਦੇ ਲਈ ਆਪਣੇ ਸੀਸ ਦੇ ਕੇ ਜਿਹੜੀ ਲਾਸਾਨੀ ਕੁਰਬਾਨੀ ਦਿੱਤੀ ਹੈ, ਉਹਨੂੰ ਸਾਰਾ ਜਹਾਨ ਹਮੇਸ਼ਾ ਯਾਦ ਕਰਦਾ ਰਹੂਗਾ। ਅਸੀਂ ਵੱਡੇ ਭਾਗਾਂ ਵਾਲੇ ਕਿ ਜਿਨ੍ਹਾਂ ਦੇ ਸਾਡੇ ਹੁੰਦਿਆਂ ਇਹ ਦਿਨ ਮਨਾਉਣ ਦਾ ਸਮਾਂ ਮਿਲਿਆ। ਸਾਰੇ ਜਿਹੜੇ ਗੁਰੂ ਨਾਨਕ ਲੇਵਾ ਲੋਕ ਇਸ ਦਿਨ ਨੂੰ ਬੜੀ ਸ਼ਰਧਾ ਪੂਰਵਕ ਮਨਾ ਰਹੇ ਹੈ। ਅੱਜ ਦਾ ਜਿਹੜਾ ਅੱਜ ਬਠਿੰਡੇ ਚੋਂ ਵੀ ਇਹ ਲਾਈਟ ਐਂਡ ਸਾਊਂਡ ਪ੍ਰੋਗਰਾਮ, ਜਿਹਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਜਾਣਕਾਰੀਆਂ ਸਾਡੀਆਂ ਗੁਰੂਆਂ ਦੀਆਂ, ਸ਼ਹੀਦਾਂ ਦੀਆਂ, ਮਤੀ ਦਾਸ ਜੀ, ਸਤੀ ਦਾਸ ਜੀ, ਭਾਈ ਦਿਆਲਾ ਜੀ ਔਰ ਉਹਨਾਂ ਦੇ ਨਾਲ ਦੇ ਹੋਰ ਪਿਆਰੇ ਸਿੱਖਾਂ ਜਿਨ੍ਹਾਂ ਨੇ ਆਪਣੀ ਸ਼ਹੀਦੀ ਦਿੱਤੀ, ਉਹਨਾਂ ਦਾ ਸਾਰਿਆਂ ਦਾ ਇਤਿਹਾਸ ਲੋਕਾਂ ਦੇ, ਸੰਗਤ ਦੇ ਸਾਹਮਣੇ ਰੱਖਿਆ ਜਾਂਦਾ।
ਸਭ ਤੋਂ ਜ਼ਖਮੀ ਆਪਣਾ ਸਭ ਤੋਂ
ਪਹਿਲਾਂ ਤਾਂ ਸਾਰੇ Bathinda ਵਾਸੀਆਂ ਨੂੰ, Punjab ਵਾਸੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਦਸਵੀਂ ਜਰਨੈਲ,
ਆਪਣੇ Punjab 'ਚ Punjab ਵਾਈਡ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ।
ਜਿਹਦਾ ਨਾਮ ਇਤਿਹਾਸ ਦੇ ਵਿੱਚ ਆਉਂਦਾ ਸ਼ੇਰ ਮੁਹੰਮਦ ਖਾਨ, ਉਸ ਨੂੰ ਸਾਰੀਆਂ ਪਾਵਰਾਂ ਦੇ ਦਿੱਤੀਆਂ। ਆਖਿਆ, ਜਾ ਕਸ਼ਮੀਰ ਦੀ ਧਰਤੀ ਤੇ ਜਾ, ਉੱਥੋਂ ਦੇ ਹਿੰਦੂ ਜਿਹੜੇ ਨੇ ਬਹੁਤ ਉਹ ਪੜ੍ਹੇ ਲਿਖੇ ਨੇ, ਉਹ ਵੈਲ ਐਜੂਕੇਟਡ ਨੇ, ਅਗਰ ਕਿਉਂਕਿ ਉਹ ਨੇ ਇਹਨਾਂ ਦੇ, ਅਗਰ ਉਹਨਾਂ ਨੂੰ ਇਸਲਾਮ ਦੇ ਵਿੱਚ ਲੈ ਆਉਂਦਾ ਤੇ ਬਾਕੀ ਸਾਰੇ ਹਿੰਦੁਸਤਾਨ ਨੂੰ ਮੁਸਲਮਾਨ ਬਣਾਉਣਾ, ਇਸਲਾਮ ਦੇ ਵਿੱਚ ਲਿਆਉਣਾ ਆਪਣਾ ਨੂੰ ਕੋਈ ਔਖਾ ਨਹੀਂ ਹੋਵੇਗਾ।
ਬੜੀ ਧੂਮਧਾਮ ਨਾਲ ਬੜਾ ਹੀ ਚੰਗਾ ਪ੍ਰੋਗਰਾਮ ਕੀਤਾ ਗਿਆ। ਇਹ ਬਹੁਤ ਜ਼ਰੂਰੀ ਹੈ ਆਪਣੀ ਵਿਰਾਸਤ ਨੂੰ ਸੰਭਾਲਣ ਵਾਸਤੇ, ਆਪਣੇ ਯੂਥ ਨੂੰ, ਆਪਣੇ ਆਉਣ ਵਾਲੀ ਪੀੜ੍ਹੀ ਨੂੰ ਦੱਸਣ ਵਾਸਤੇ ਕਿ ਆਪਣੇ ਪੁਰਖਾਂ ਨੇ, ਆਪਣੇ ਗੁਰੂਆਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਕਿ ਅੱਜ ਆਪਾਂ ਖੁੱਲੀ ਹਵਾ 'ਚ ਸਾਹ ਲੈ ਸਕਦੇ ਹਾਂ। ਇਹ ਸਾਰੀ ਸਾਡੇ ਗੁਰੂਆਂ ਦੀ ਦੇਣ ਹੈ ਕਿ ਅੱਜ ਆਪਾਂ ਇਸ ਪਵਿੱਤਰ ਤੇ ਗੁਰੂਆਂ ਪੀਰਾਂ ਦੀ ਧਰਤੀ ਤੇ ਆਜ਼ਾਦੀ ਨਾਲ ਤੇ ਖੁੱਲੀ ਹਵਾ 'ਚ ਸਾਹ ਲੈ ਸਕਦੇ ਹਾਂ ਤੇ ਉਹਨਾਂ ਦੇ ਦਿੱਤੇ ਗਏ ਮਾਰਗਦਰਸ਼ਨ 'ਚ ਕਿਵੇਂ ਤੁਰ ਸਕਦੇ ਹਾਂ, ਇਹ ਸਾਨੂੰ ਇਹੋ ਜਿਹੇ ਜੋ ਹੈ ਧਾਰਮਿਕ ਸਮਾਗਮ ਹੀ ਸਿਖਾ ਸਕਦੇ ਨੇ।
ਮੁੱਕ ਦੀ ਗੱਲ, ਸ਼ੇਰ ਮੁਹੰਮਦ ਖਾਨ ਇਹਨੇ ਜਾ ਕੇ ਜੰਮੂ ਕਸ਼ਮੀਰ ਦੀ ਧਰਤੀ ਤੇ, ਕਸ਼ਮੀਰ ਦੀ ਧਰਤੀ ਤੇ ਪਿਆਰੇ ਜ਼ੁਲਮ ਸ਼ੁਰੂ ਕਰ ਦਿੱਤੇ। ਤੇ ਉੱਥੋਂ ਹੀ ਸੌਂਗਨਾਥ ਦੇ ਮੰਦਰਾਂ ਚੋਂ ਆਵਾਜ਼ ਆਈ ਸੀ, ਜਦੋਂ ਮੰਦਰ ਤੋੜ ਕੇ ਮੂਰਤੀਆਂ ਭੰਨ ਦਿੱਤੀਆਂ, ਬੇਹੁਰਮਤੀ ਕਰਨੀ ਸ਼ੁਰੂ ਕਰ ਦਿੱਤੀ।
ਅੱਜ ਬੜਾ ਚੰਗਾ ਲੱਗ ਰਿਹਾ ਇੱਥੇ ਦੇਖ ਕੇ, ਕਾਫੀ ਵੱਡਾ ਇਕੱਠ ਹੈਗਾ।
ਸੌਂਗਨਾਥ ਦੇ ਮੰਦਰ ਚੋਂ ਆਵਾਜ਼ ਆਈ ਸੀ, ਕਹਿੰਦੇ ਜੇ ਤੁਹਾਡੇ ਧਰਮ ਚੋਂ ਜਾ ਸਕਦਾ ਆਹ ਅਨੰਦਪੁਰ ਦੀ ਧਰਤੀ ਦੇ ਉੱਤੇ ਗੁਰੂ ਨਾਨਕ ਦੇਵ, ਗੁਰੂ ਨਾਨਕ ਪਾਤਸ਼ਾਹ ਦਾ ਦਸਵਾਂ
ਇਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸੋਚ ਜੋ ਹੈ, ਇਹ ਸਾਡੇ ਸਾਰੇ Bathinda ਵਾਸੀਆਂ ਨੂੰ ਇੱਥੇ ਸਮਝਾਈ ਜਾ ਰਹੀ ਹੈ, ਸਿਖਾਈ ਜਾ ਰਹੀ ਹੈ। ਬੜੀ ਖੁਸ਼ੀ ਦੀ ਗੱਲ ਹੈ, ਮਗਰ ਅਸੀਂ ਦੁੱਖ ਵੀ ਮਨਾਉਂਦੇ ਹਾਂ ਕਿ ਕਿੰਨਾ
ਇਹ ਸੀ। ਕਸ਼ਮੀਰ ਦੇ ਪੰਡਤ ਆਏ ਨੇ,
ਸਾਹਿਬ ਦੀ ਧਰਤੀ ਤੇ ਕਹਿੰਦੇ ਹਜ਼ੂਰ ਇਹਨਾਂ ਆ ਕੇ ਜਦੋਂ ਜੋਰ ਦੀ ਆਵਾਜ਼ ਨਾਲ ਧਾਹਾਂ ਆਖਣ ਲੱਗੇ, ਸ਼ਹਿਨਸ਼ਾਹ ਸਾਡਾ ਧਰਮ ਖਤਰੇ ਵਿੱਚ ਹੈ।
ਅਤਿਆਚਾਰ ਕੀਤਾ ਗਿਆ ਉਦੋਂ ਉਸ ਟਾਈਮ ਤੇ ਗੁਰੂ ਸਾਹਿਬ ਨਾਲ, ਮਗਰ ਸਾਨੂੰ ਸਿੱਖਣ ਨੂੰ ਵੀ ਬਹੁਤ ਮਿਲਦਾ ਐਟ the same ਟਾਈਮ. ਉਮੀਦ ਕਰਦਾ ਹੈ ਕਿ ਸਾਡੇ ਆਉਣ ਵਾਲੀ ਪੀੜ੍ਹੀ ਇਸ ਧਾਰਮਿਕ ਸਮਾਗਮ ਤੋਂ ਕੁਝ ਚੰਗਾ ਸਿੱਖ ਕੇ ਜਾਏਗੀ ਤੇ ਅੱਗੇ Punjab ਨੂੰ ਰੰਗਲਾ Punjab ਬਣਾਏਗੀ ਤੇ ਮੁੜ ਤੋਂ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਮੰਨੀ ਜਾਂਦੀ ਹੈ, ਉਸ ਨੂੰ ਖੁਸ਼ਹਾਲ ਰੱਖੇਗੀ।
ਕਹਿੰਦੇ ਗੱਲਾਂ ਚੱਲਦੀਆਂ ਨੇ ਹਲੇ, ਜਿਵੇਂ ਪਾਤਸ਼ਾਹ ਇਹਨਾਂ ਨੂੰ ਦਲਾਸੇ ਦਿੰਦੇ ਨੇ ਪਾਤਸ਼ਾਹ। ਬਾਹਰੋਂ ਇੱਕ ਆਵਾਜ਼ ਗੂੰਜੀ ਹੈ। ਆਵਾਜ਼ ਇੱਕ ਬਾਲ ਅਵਸਥਾ, ਇੱਕ ਬਾਲਕ ਦੀ ਆਵਾਜ਼ ਹੈ ਜਿਸ ਦੀ ਉਮਰ ਅੱਠ ਨੌਂ ਸਾਲ ਦੀ ਹੈ। ਆਵਾਜ਼ ਗੂੰਜੀ ਹੈ, ਗੁਰਬਾਣੀ ਅਕਾਲ,
ਗੁਰੂ ਸਾਹਿਬ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਹੈ।
ਜੀ ਬਿਲਕੁਲ ਬਿਲਕੁਲ, ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ।
ਸਤਿ ਸ਼੍ਰੀ ਅਕਾਲ, ਗੁਰਬਾਣੀ ਅਕਾਲ, ਸਤਿ ਸ਼੍ਰੀ ਅਕਾਲ।
ਉਹਨਾਂ ਦੀ ਕੁਰਬਾਨੀਆਂ ਦੁਨੀਆ ਭਰ 'ਚ ਮਸ਼ਹੂਰ ਨੇ, ਗੱਲਬਾਤ ਕੀਤੀ ਜਾਂਦੀ ਹੈ ਜਦੋਂ ਕਦੇ ਕੁਰਬਾਨੀ ਦੀ ਗੱਲ ਹੁੰਦੀ ਹੈ।
ਆਵਾਜ਼ ਪਿਆਰਿਓ ਜਦੋਂ ਦਰਬਾਰ ਦੇ ਵਿੱਚ ਆਈ, ਕੌਣ ਸੀ? ਨੌਂ ਸਾਲ ਦੀ ਉਮਰ, ਬਾਲਕ ਗੋਬਿੰਦ ਰਾਏ ਦੀ ਆਵਾਜ਼ ਜੋ ਸਾਥੀਆਂ ਦੇ ਨਾਲ ਖਾਲਸਾਈ ਖੇਡਾਂ ਖੇਡਦੇ, ਜੋ ਸਾਥੀਆਂ ਦੇ ਨਾਲ ਜੰਗੀ ਕਰਤੱਵ ਕਰਦੇ, ਜੰਗ ਕਰਤੱਵ।
ਤੇ ਮੈਨੂੰ ਨਹੀਂ ਲੱਗਦਾ ਕਿ ਅ, ਗੁਰੂ ਗੋਬਿੰਦ ਸਿੰਘ ਜੀ ਜਾਂ ਫਿਰ ਗੁਰੂ ਤੇਗ ਬਹਾਦਰ ਜੀ ਨਾਲੋਂ ਵੱਡੀ ਕੁਰਬਾਨੀ ਕਦੇ ਕਿਸੇ ਨੇ ਦਿੱਤੀ ਹੋਵੇ। ਠੀਕ ਹੈ।